ਗਵਾਲੀਅਰ ਪੁਲਿਸ ਨੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਜੋ ਕਾਲ ਸੈਂਟਰਾਂ ਰਾਹੀਂ ਵਿਦੇਸ਼ੀ ਨਾਗਰਿਕਾਂ ਨੂੰ ਠੱਗਦਾ ਹੈ। ਇਹ ਕਾਲ ਸੈਂਟਰ ਮਾਧਵ ਨਗਰ ਦੇ ਇੱਕ ਹੋਟਲ ਦੇ ਕਮਰੇ ਵਿੱਚ ਚੱਲ ਰਿਹਾ ਸੀ। ਪੁਲਿਸ ਨੇ ਛਾਪੇਮਾਰੀ ਵਿੱਚ ਇੱਕ ਔਰਤ ਸਮੇਤ ਸੱਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਫੜੇ ਗਏ ਮੁਲਜ਼ਮ ਗਵਾਲੀਅਰ ਵਿੱਚ ਬੈਠ ਕੇ ਬਰਤਾਨੀਆ ਤੇ ਅਮਰੀਕਾ ਸਮੇਤ ਹੋਰਨਾਂ ਮੁਲਕਾਂ ਵਿੱਚ ਰਹਿ ਰਹੇ ਨਾਗਰਿਕਾਂ ਨੂੰ ਠੱਗਣ ਦਾ ਕੰਮ ਕਰਦੇ ਸਨ। ਫੜੇ ਗਏ ਮੁਲਜ਼ਮ ਮਾਈਕਰੋਸਾਫਟ ਕੰਪਨੀ ਦੇ ਫਰਜ਼ੀ ਏਜੰਟ ਹੋਣ ਦਾ ਬਹਾਨਾ ਬਣਾ ਕੇ ਵਿਦੇਸ਼ੀ ਨਾਗਰਿਕਾਂ ਨੂੰ ਫੋਨ ਕਰਕੇ ਠੱਗੀ ਮਾਰਦੇ ਸਨ। ਗਵਾਲੀਅਰ ਪੁਲਿਸ ਨੂੰ ਕਿਸੇ ਮੁਖਬਰ ਤੋਂ ਸੂਚਨਾ ਮਿਲੀ ਸੀ ਕਿ ਝਾਂਸੀ ਰੋਡ ਸਥਿਤ ਮਾਧਵ ਨਗਰ ਸਥਿਤ ਆਸ਼ੀਰਵਾਦ ਹੋਟਲ ਦੀ ਦੂਜੀ ਮੰਜ਼ਿਲ ਤੇ ਇੱਕ ਕਮਰੇ 'ਚ ਕੁਝ ਲੋਕ ਕਾਲ ਸੈਂਟਰ ਚਲਾ ਰਹੇ ਸਨ। ਇੰਟਰਨੈਸ਼ਨਲ ਕਾਲ ਸੈਂਟਰ ਦੀ ਆੜ ਵਿੱਚ ਇਹ ਲੋਕ ਅਮਰੀਕਾ, ਬਰਤਾਨੀਆ ਤੇ ਹੋਰ ਦੇਸ਼ਾਂ ਵਿੱਚ ਰਹਿੰਦੇ ਨਾਗਰਿਕਾਂ ਨੂੰ ਫੋਨ ਕਰਕੇ ਮਾਈਕਰੋਸਾਫਟ ਕੰਪਨੀ ਦੇ ਫਰਜ਼ੀ ਏਜੰਟ ਹੋਣ ਦਾ ਬਹਾਨਾ ਬਣਾ ਕੇ ਕੰਪਿਊਟਰ ਵਿੱਚ ਵਾਇਰਸ ਹੋਣ ਦੇ ਬਹਾਨੇ ਲੱਖਾਂ ਰੁਪਏ ਦੀ ਠੱਗੀ ਮਾਰ ਰਹੇ ਸਨ। ਪੁਲਿਸ ਟੀਮ ਹੋਟਲ ਪਹੁੰਚ ਗਈ। ਹੋਟਲ ਦਾ ਗੇਟ ਖੁਲਵਾਇਆ ਗਿਆ। ਦੂਜੀ ਮੰਜ਼ਿਲ ਤੇ ਕਮਰਾ ਨੰਬਰ ਦੋ ਸੌ ਚਾਰ 'ਚ ਛੇ ਲੜਕੇ ਤੇ ਇੱਕ ਕੁੜੀ ਲੈਪਟਾਪ ਦੇ ਸਾਹਮਣੇ ਬੈਠੇ ਤੇ ਕੰਨਾਂ ਵਿੱਚ ਹੈੱਡਫੋਨ ਲਗਾ ਕੇ ਅੰਗਰੇਜ਼ੀ ਵਿੱਚ ਗੱਲਾਂ ਕਰ ਰਹੇ ਸਨ। ਸਿਪਾਹੀਆਂ ਨੇ ਉਹਨਾਂ ਨੂੰ ਫੜ ਲਿਆ ਤੇ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵਿੱਚ ਅਭੇ ਰਾਜਾਵਤ, ਨਿਤੇਸ਼ ਕੁਮਾਰ, ਦੀਪਕ ਥਾਪਾ, ਪਰਵੇਜ਼ ਆਲਮ, ਸ਼ਵੇਤਾ ਭਾਰਤੀ ਤੇ ਰਾਜ ਕੈਲਾਸ਼ਵਰ ਤੇ ਸੁਰੇਸ਼ ਵਾਸਲ ਸ਼ਾਮਲ ਸਨ। ਗਵਾਲੀਅਰ ਦੇ ਆਈਜੀ ਅਰਵਿੰਦ ਸਕਸੇਨਾ ਨੇ ਦੱਸਿਆ ਕਿ ਲੈਪਟਾਪ ਦੀ ਮੋਨੀਟਰ ਸਕਰੀਨ ਤੇ ਐਪਲੀਕੇਸ਼ਨ ਸਕਰੀਨ ਦੇ ਕਾਲ ਵਿਕਲਪ ਤੇ ਦਿਖਾਏ ਗਏ ਡਾਇਲ ਕੀਤੇ ਤੇ ਪ੍ਰਾਪਤ ਕੀਤੇ ਗਏ ਕਾਲ ਨੰਬਰ ਭਾਰਤੀ ਨੰਬਰ ਨਾ ਹੋ ਕੇ ਵਿਦੇਸ਼ੀ ਅੰਤਰਰਾਸ਼ਟਰੀ ਨੰਬਰ ਸਨ। ਲੜਕਾ ਲੜਕੀ ਕਾਲ ਸੈਂਟਰ 'ਚ ਕੰਮ ਕਰਦੇ ਪਾਏ ਗਏ ਤੇ ਮੌਕੇ ਤੇ ਹੀ ਮੁੱਢਲੀ ਪੁੱਛਗਿੱਛ ਕੀਤੀ ਗਈ। ਪਤਾ ਲੱਗਾ ਹੈ ਕਿ ਇਹ ਲੋਕ ਕਰੀਬ ਸੱਤ ਦਿਨ ਪਹਿਲਾਂ ਹੀ ਗਵਾਲੀਅਰ ਆਏ ਸਨ ਤੇ ਉਦੋਂ ਤੋਂ ਹੀ ਕੰਮ ਕਰ ਰਹੇ ਸਨ। ਗਵਾਲੀਅਰ ਵਿੱਚ ਕੰਮ ਕਰਨ ਲਈ ਜਗ੍ਹਾ ਤੇ ਫਰਨੀਚਰ ਦਾ ਸੈਟਅਪ ਮੋਰੇਨਾ ਦੇ ਸੰਜੇ ਭਦੌੜੀਆ ਦੁਆਰਾ ਕੀਤਾ ਗਿਆ ਸੀ। ਕਰਨ ਦੇ ਲੈਪਟਾਪ, ਮੋਬਾਈਲ ਫੋਨ ਤੇ ਵਾਈਫਾਈ ਸਮੇਤ ਹੋਰ ਇਲੈਕਟ੍ਰਿਕ ਉਪਕਰਨ ਮੁਹੱਈਆ ਕਰਵਾਏ ਗਏ ਸਨ। ਗ੍ਰਿਫਤਾਰ ਕੀਤੇ ਗਏ ਠੱਗਾਂ ਨੇ ਵਿਦੇਸ਼ੀਆਂ ਨਾਲ ਗੱਲ ਕਰਦੇ ਹੋਏ ਆਪਣਾ ਅਸਲੀ ਨਾਂ ਨਹੀਂ ਦੱਸਿਆ ਤੇ ਵਿਦੇਸ਼ਾਂ ਵਿੱਚ ਆਪਣੇ ਸਿਰਫ ਉਪਨਾਮ ਦੱਸੇ।
Subscribe to One India channel and never miss an update.